ਗੁਰੂ ਘਰ ਸਾਰੀ ਸੰਗਤ ਦਾ ਵਾ, ਨਾ ਤੇ ਕਿਸੇ ਦਾ ਵਾ, ਨਾ ਕੋਈ ਕਵੇ ਕਿ ਮੇਰਾ ਪਰਸਨਲ ਹੈ, ਨਾ ਤੇ ਕੋਈ ਕਵੇ ਮੇਰਾ ਪਰਸਨਲ ਹੈ। ਇਹ ਹੈਗਾ ਸਾਰੀ ਸੰਗਤ ਦਾ ਗੁਰੂ ਘਰ, ਠੀਕ ਹੈ ਜੀ। ਜੇ ਲੰਗਰ ਚੱਲਦਾ ਇੱਥੇ ਮਹਾਰਾਜ ਦੀ ਕਿਰਪਾ ਨਾਲ, ਇੱਥੇ ਕੁਛ ਵੀ ਆਉਂਦਾ ਵਾ, ਮਹਾਰਾਜ ਤੁਹਾਨੂੰ ਵੀ ਪਤਾ ਵਾ ਵੀ ਸੰਗਤ ਦੇ ਪੈਸੇ ਨਾਲ ਆਉਂਦਾ ਹੈ ਨਾ। ਤੇ ਜੇ ਅਸੀਂ ਸੰਗਤ ਦਾ ਪੈਸਾ ਸੰਗਤ ਵਾਸਤੇ ਹੀ ਮੰਗਿਆ ਸੀ, ਤੇ ਜੇ ਮੈਂਬਰਾਂ ਨੂੰ ਅੱਜ ਸੱਦੇ ਸੀ ਤੇ ਮੈਂਬਰ ਨਹੀਂ ਆਏ, ਅਸੀਂ ਇੱਕ ਹਫ਼ਤਾ ਹੋ ਗਿਆ ਮੁੰਡੇ ਛੁੱਟੀਆਂ ਕਰਕੇ ਸਾਰੇ ਆਏ, ਜਿੰਨੇ ਮੁੰਡੇ ਬਾਹਰ ਖੜੇ ਅੰਦਰ ਖੜੇ, ਤੁਹਾਨੂੰ ਵੀ ਪਤਾ ਵਾ 100-150 ਮੁੰਡਾ ਆਇਆ। ਤੇ ਅੱਜ ਇਹ ਨਹੀਂ ਹੈਗਾ ਕਿ ਤੁਸੀਂ ਆਪਣੇ ਆਪਣੇ ਘਰਾਂ ਨੂੰ ਚੱਲ ਜਾਓ ਤੇ ਅਸੀਂ ਇੱਥੇ ਬਹਿ ਕੇ ਸਾਰੀ ਸੰਗਤ ਅਸੀਂ ਸਾਰੇ ਬੇਵਕੂਫ ਹੋ ਗਏ ਅੱਜ ਨਾ।
ਦੇਖੋ, ਮੈਂ ਤਾਂ ਤੁਸੀਂ ਮੇਰੇ ਤੋਂ ਪਹਿਲਾਂ ਵੀ ਮਿਲਦੇ ਹੋਣਗੇ, ਮੈਨੂੰ ਤੁਸੀਂ ਜਦੋਂ ਵੀ ਸੱਦਿਆ ਮੈਂ ਤਾਂ ਉਦੋਂ ਆਇਆ।
ਜੀ ਨਹੀਂ, ਮੈਂ ਤੁਹਾਡੀ
ਤੁਸੀਂ ਆਏ, ਠੀਕ ਹੈ।
ਤੇ ਮੈਂ ਜਿੰਨਾ
ਜੀ ਠੀਕ ਹੈ।
ਤੁਹਾਡੇ ਨਾਲ ਪਿਛਲੀ ਵਾਰ, ਪਿਛਲੀ ਸੰਡੇ ਨੂੰ ਤੁਹਾਡੇ ਨਾਲ ਇੱਕ ਸੀ ਉਹ ਨੀਲੇ ਕੁੜਤੇ ਪਜਾਮੇ, ਉਹ ਕਿੱਧਰ ਗਏ?
ਕੁ ਉਹ ਨਹੀਂ ਆਇਆ।
ਅੱਛਾ, ਉਹ ਵੀ ਨਹੀਂ
ਚੱਕਰ ਪਤਾ ਕੀ, ਇਹਨਾਂ ਦਾ ਫੈਸਲਾ ਤੁਹਾਨੂੰ ਹੋਇਆ ਹੀ ਪਿਆ। ਇਹਨਾਂ ਦਾ ਮਤਲਬ ਕਹਿਣ ਦਾ ਤੁਸੀਂ ਆਪਣੀ ਲਿਆ ਕੇ ਰੱਖੋ।
ਆਹ ਵੀ ਨਾਰਮਲੀ ਵੇ ਹੋਏ ਨਾ, ਚਲੋ ਆਓ
ਜੀ।
ਰਾਜੂ ਆਏ ਸੀ ਸਾਰੇ ਯਾਰ, ਚੱਲ ਗਏ ਸਾਰੇ। ਆਏ ਸੀ ਸਾਰੇ, ਆਏ ਚੱਲ ਗਏ।
ਉਹਨਾਂ ਪਤਾ 3 ਵਜੇ ਦਾ ਟਾਈਮ ਹੈ।
ਹਾਂ, ਨਹੀਂ ਲਾਓ ਅੰਕਲ ਜੀ, ਤੁਸੀਂ ਫੋਨ ਲਾਓ ਉਹਨਾਂ ਨੂੰ ਤੇ ਉਹਨਾਂ ਨੂੰ ਕਹੋ ਆਓ ਇੱਥੇ ਆਓ, ਗੱਲ ਕਰ ਲਓ ਜਿਹੜੀ ਐਵੇਂ ਰੋਜ਼ ਰੋਜ਼ ਦਾ ਮਸਲੇ ਨਾਲੋਂ ਇੱਕ ਦਿਨ ਦਾ ਨਿਬੇੜੋ ਕੰਮ ਤੇ ਗੱਲ ਖਤਮ ਹੋਵੇ।
ਪਈ ਹੈ ਬੱਬੇ ਦੇ ਇੱਕ ਹਫ਼ਤੇ ਦਾ ਟਾਈਮ ਦਿੱਤਾ ਇਹਨਾਂ ਦੇ ਵੱਲੋਂ, ਮਨਜ਼ੂਰੀ ਆ, ਤੁਸੀਂ ਆਪਣੀ ਲਿਆ ਕੇ ਗੱਲ ਖਤਮ ਹੋ ਗਈ।
ਹਾਂ, ਮਹੀਨਾ ਹੋ ਗਿਆ ਹੁਣ, 4
ਚਲੋ ਉਹ ਮੁੰਡੇ ਆਏ, ਮੈਂ ਉੱਧਰ ਆਏ, ਉੱਧਰ ਜਾਣਾ
ਆਪਣੇ ਕਿੰਨੇ ਮੈਂਬਰ ਆਪਣੇ ਇੱਥੇ ਗੁਰੂ ਘਰ ਪ੍ਰਧਾਨ?
ਮੈਂ ਸਾਰੇ ਮੁੰਡੇ ਮੈਂ ਤੁਹਾਨੂੰ ਦੱਸਦਾ
20 ਬੰਦੇ ਦੀ ਕਮੇਟੀ ਹੁੰਦੀ ਨਾ,
20 ਕਹਿੰਦੇ ਆ, 20 ਬੰਦੇ।
15 ਕਹਿੰਦੇ, 15।
ਮੈਂ ਦੱਸਦਾ ਤੁਹਾਨੂੰ ਨਾ, 15 ਬੰਦੇ ਐਸੋਸੀਏਸ਼ਨ ਦੇ ਆ ਤੇ 5 ਬੰਦੇ ਕਮੇਟੀ ਦੇ ਆ।
ਜੀ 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 ਜੀ
ਜਿਹੜੇ ਕਮੇਟੀ ਦੇ 5 ਬੰਦੇ, ਉਹਨਾਂ ਨੇ ਗੁਰਦੁਆਰਾ ਸਾਹਿਬ ਦੀ ਜਿਹੜੀ ਦੇਖ ਰੇਖ ਰੱਖਣੀ, ਲੰਗਰ ਪ੍ਰਸ਼ਾਦਾ, ਬਿਲਡਿੰਗ ਦੇ ਵਿੱਚ ਕੋਈ ਕੰਮ ਕਰਾਉਣਾ, ਕਥਾ ਕਰਾਉਣੀ, ਕੀਰਤਨ ਕਰਨੇ, ਹੈ ਨਾ, ਇਹ ਕਮੇਟੀ ਦਾ ਬੰਦੋਬਸਤ ਆ।
ਰੱਖਣੀ, ਠੀਕ ਠੀਕ ਹੈ ਜੀ, ਠੀਕ ਹੈ
ਜਿਹੜੇ ਕੋਈ ਹੋਰ ਕੋਈ ਜਿੱਦਾਂ ਲਿਮਟ ਤੋਂ ਜ਼ਿਆਦਾ ਖਰਚਾ ਕਰਨਾ ਹੈ ਨਾ, ਲਿਮਟ ਤੋਂ ਜ਼ਿਆਦਾ ਖਰਚਾ ਕਰਨਾ, ਉਹਦੇ ਵਾਸਤੇ 15 ਬੰਦੇ ਐਸੋਸੀਏਸ਼ਨ ਦੇ, ਉਹਨਾਂ ਨੂੰ ਵੀ ਆਪਾਂ ਸੱਦੀਦਾ ਵਾ ਅਗਲੀ ਵਾਰ ਤੋਂ।
ਜੀ ਜੀ। ਨਹੀਂ ਨਹੀਂ, ਕੋਈ ਨਹੀਂ ਜੀ, ਕੋਈ ਨਹੀਂ, ਸਾਰੇ ਦੇਖੋ ਕੋਈ ਮਾੜਾ ਨਹੀਂ ਕਿਸੇ ਨੇ ਕਹਿਣਾ, ਕੋਈ ਮਾੜਾ ਨਹੀਂ ਬੋਲੇਗਾ ਵਿੱਚ ਜੀ।
ਉਹਨਾਂ ਨੂੰ ਵੀ ਆਪਾਂ ਸੱਦੀਦਾ ਵਾ ਤੇ ਫਿਰ ਆਪਾਂ ਮੀਟਿੰਗ ਕਰੀਦੀ। ਹੁਣ ਉੱਧਰ ਤੁਹਾਡੀ ਸਾਡੀ ਆਪਣੀ ਗੱਲ ਵਿਚਾਰ ਹੋਇਆ ਸੀਗਾ ਤੇ ਇਹ ਮੈਂ ਇਹਦੇ ਬਾਰੇ ਮੈਂ ਜੋ ਮੀਟਿੰਗ ਰੱਖੀ ਸੀ, ਉਹਦੇ ਵਿੱਚ ਵੀ 4-5 ਬੰਦੇ ਆਏ ਆ।
ਜੀ
ਉਹਨਾਂ ਚਾਰਾਂ ਪੰਜਾਂ ਬੰਦਿਆਂ ਦੇ ਵਿੱਚ ਇਹ ਹੋਇਆ ਕਿ 1000 ਐਰੋ ਜਿਹੜਾ ਉਹਨਾਂ ਨੇ ਕਿਹਾ ਕਿ ਅਸੀਂ ਦਿਆ ਕਰਾਂਗੇ।
ਦੇਖੋ ਜੀ, ਤੁਸੀਂ ਆ ਜਾਂਦੇ ਨਾ ਪ੍ਰਧਾਨ ਜੀ ਸਾਰੇ ਜਾਣੇ ਤੇ ਗੱਲ ਹੋਰ ਹੋ ਜਾਣੀ। ਇਹ ਚ ਵੀ ਸੰਗਤ ਦੀ ਵੀ ਕਦਰ ਪੈਂਦੀ ਹੈ ਵੀ ਠੀਕ ਹੈ ਸੰਗਤ ਆਈ ਹੈ ਨਾ। ਉਹਦੇ ਵਿੱਚ ਮੈਨੂੰ ਤੁਸੀਂ ਦੱਸੋ ਵੀ ਜਿਹੜੇ ਅੱਜ ਤੁਸੀਂ ਪੈਸੇ ਦੇਣ ਦੀ ਉਦੋਂ ਗੱਲ ਆਈ, ਤੁਸੀਂ ਕਿਹਾ ਵੀ ਅਸੀਂ ਇਦਾਂ ਨਹੀਂ ਦੇ ਸਕਦੇ ਹਨਾ, ਅਸੀਂ ਆਹ ਨਹੀਂ ਕਰ ਸਕਦੇ। ਉਹਦੇ ਵਿੱਚ ਮੈਨੂੰ ਇਹ ਦੱਸੋ ਨਾ, ਜਦੋਂ ਤੁਸੀਂ ਉਗਰਾਹੀ ਲੈਣ ਜਾਂਦੇ ਹੋ, ਉਹ ਪੰਜ ਬੰਦੇ ਕਿਹੜੇ ਰੱਖੇ ਜਿਹੜੇ ਉਗਰਾਹੀ ਲੈਣ ਘੱਲਦੇ ਤੁਸੀਂ?
ਨਹੀਂ, ਉਗਰਾਹੀ ਤੇ ਸਾਰੇ ਜਾਂਦੇ ਆ, ਸਾਰੇ ਜਾਂਦੇ ਆ।
ਨਹੀਂ ਜਾਂਦੇ, ਸਾਰੇ ਜਾਂਦੇ ਨਾ। ਜਦੋਂ ਉਗਰਾਹੀ ਲੈਣ ਦਾ ਟਾਈਮ ਉਦੋਂ ਸਾਰੇ ਆਉਂਦੇ ਆ, ਤੇ ਜਦੋਂ ਕੋਈ ਗੁਰੂ ਘਰ ਚੋਂ ਦੇਣ ਦੀ ਟਾਈਮ ਆ ਗਿਆ ਜਾਂ ਕੋਈ ਗੱਲਬਾਤ ਮਹਾਰਾਜ ਦੀ ਕਿਰਪਾ ਨਾਲ ਜੇ ਕੋਈ ਨਾ ਹੀ ਹੋਵੇ ਇਹੋ ਜਿਹਾ ਹਾਦਸਾ, ਜੇ ਹੋ ਹੀ ਗਿਆ ਹਾਦਸਾ ਤੇ ਆਪਾਂ ਉਹਦਾ ਸਤਿਕਾਰ ਕਰਦੇ ਆ ਕਿਸੇ ਦਾ, ਬੰਦਾ ਜਿਹੜਾ ਚਲੀ ਗਿਆ ਦੁਨੀਆ ਤੋਂ, ਅਸੀਂ ਉਹਦੀ ਗੱਲ ਕਰਦੇ, ਉਦੋਂ ਤੁਸੀਂ ਕਹਤਾ ਨਹੀਂ ਜੀ ਇਦਾਂ ਨਹੀਂ ਹੋ ਸਕਦਾ।
ਪੰਜ ਇਕੱਲੇ ਦੇਖੋ, ਮੈਂ ਜਿਹੜਾ ਜਿੰਨਾ ਜਿੱਦਾਂ ਮੈਂ ਲਿਮਟ 'ਚ ਰਹਿਣਾ ਹੈ ਨਾ, ਜਿੰਨਾ ਕੁ ਮੇਰੇ ਕੋਲ ਹੋ ਸਕਿਆ ਲਿਮਟ 'ਚ, ਕਿ ਮੈਂ ਤੁਹਾਨੂੰ ਕਿਹਾ ਕਿ ਮੈਂ ਅੱਗੇ ਵਿਚਾਰ ਕਰਕੇ ਦੱਸ ਦੂੰਗਾ।
ਜੀ ਜੀ
ਜਾਂ ਜਦੋਂ ਤੁਹਾਡਾ ਜਿਹੜਾ ਵੀ ਕੋਈ ਇੱਦਾਂ ਪ੍ਰੋਬਲਮ ਰੱਬ ਕਰੇ ਨਾ ਹੋਵੇ, ਜਾਂ ਉਹਦੇ ਵਾਸਤੇ ਆਪਾਂ ਬੰਨਿਆ ਵਾ, ਵੱਜ ਗਿਆ ਜਿੱਦਾਂ।
ਜੀ ਜੀ,
ਹੁਣ ਕਈ ਵਾਰੀ ਕੀ ਹੁੰਦਾ, ਪਿੱਛੇ ਵਾਲਾ ਜਿਹੜਾ ਸਮਾਂ ਬੀਤ ਗਿਆ ਉਹਦੇ ਵਿੱਚ ਕਈ ਬੰਦੇ ਦੇਣ ਨਹੀਂ ਵੀ ਦੇਊ ਸੀਗੇ ਨਾ, ਮੈਂ ਕਿਸੇ ਦਾ ਨਾਂ ਨਹੀਂ ਲੈਂਦਾ ਕਿ ਨਹੀਂ ਵੀ ਦੇਊ ਸੀ, ਉਹ ਗੱਲ ਕਲੀਅਰ ਹੋ ਗਈ।
ਹਾਂਜੀ
ਬਾਕੀ ਤੁਸੀਂ ਜਦੋਂ ਪਹਿਲਾਂ ਵੀ ਆਪਣੇ ਇੱਕ ਦੋ ਵਾਰੀ ਲੈਬ ਹੋਏ, ਹੁਣ ਵੀ ਹੋਏ, ਕਦੀ ਵੀ ਮੈਂ ਤੁਹਾਡੇ ਤੋਂ ਭੱਜਿਆ ਵਾਂ ਤੇ ਤੁਸੀਂ ਮੈਨੂੰ ਕਹਿ ਸਕਦੇ ਕਿ ਤੁਸੀਂ ਆਪਣੀ ਡਿਊਟੀ ਪੂਰੀ ਨਹੀਂ ਕੀਤੀ। ਮੇਰੇ ਕੋਲ ਜਿੰਨੀ ਹੋ ਸਕਿਆ ਮੈਂ ਗੁਰੂ ਸਾਹਿਬ ਦੀ ਰਹਿਮਤ ਦੇ ਨਾਲ ਆਪਣੀ ਪੂਰੀ ਕਰਨ ਦੀ ਕੋਸ਼ਿਸ਼ ਕੀਤੀ ਹੈ।
ਜੀ,
ਤੇ ਜੇ ਮੇਰੇ ਕੋਲ ਕੋਈ ਭੁੱਲ ਚੁੱਲ ਹੋ ਗਈ ਹੋਵੇ ਤੇ ਤੁਸੀਂ ਸਾਰੇ ਮੇਰੇ ਬੱਚੇ ਵੀ ਹੋ ਉਮਰ ਦੇ ਮੁਤਾਬਕ, ਤੇ ਜੇ ਆਪਾਂ ਗੁਰੂ ਦੀ ਹਜ਼ੂਰੀ 'ਚ ਬੈਠੇ ਤੇ ਤੁਸੀਂ ਸੰਗਤ ਹੈ, ਤੇ ਸੰਗਤ ਬਖਸ਼ਣ ਯੋਗ ਹੁੰਦੀ ਆ।
ਭਾਜੀ ਅੰਦਰ ਆ ਜਾਓ, ਅੰਦਰ ਬੈਠੇ ਆ ਜਾਓ।
ਬਿਲਕੁਲ
ਤੇ ਉਹ ਆਪਾਂ ਸਾਰਿਆਂ ਨੇ ਵਿਚਾਰ, ਧੀਆਂ ਪੁੱਤਰ ਤੁਸੀਂ ਸਾਡੇ ਆਪਾਂ ਵਿਚਾਰ ਕਰਕੇ ਗੱਲਬਾਤ ਕਰਨੀ ਆ।
ਜੀ,
ਸਭ ਤੋਂ ਪਹਿਲਾਂ ਆਪਾਂ ਅੱਗੇ ਤੋਂ ਇਹੋ ਕੋਸ਼ਿਸ਼ ਕਰੀਏ ਕਿ ਜਿਹੜੀ ਵੀ ਕੋਈ ਗੱਲ ਹੋਵੇ ਆਪਾਂ ਬਹਿ ਕੇ ਵਿਚਾਰ ਕਰੀਏ।
ਠੀਕ ਹੈ। ਤਾਂ ਉਦੋਂ ਅਸੀਂ ਆ ਕੇ ਗੱਲ ਕੀਤੀ, ਬਹਿ ਕੇ ਗੱਲ ਕੀਤੀ, ਕੋਈ ਸਾਡੇ ਚੋਂ ਬੰਦਾ ਗਰਮ ਤੇ ਨਹੀਂ ਆਇਆ।
ਮਾਨੇ ਅਸੀਂ ਕਿਹੜਾ ਅਸੀਂ ਕੋਈ ਗੱਲ ਕੀਤੀ,
ਦੇਖੋ ਜੇ ਸੰਗਤ ਹੈ, ਅਸੀਂ ਨਿਮਰਤਾ ਦੇ ਵਿੱਚ ਆਉਂਦੇ ਹਾਂ ਗੁਰੂ ਘਰ ਦੇ ਵਿੱਚ, ਸਾਡੇ ਪਿਤਾ ਜੀ ਦੀ ਜਗ੍ਹਾ ਹੈ, ਸਾਡੇ ਗੁਰੂ ਗ੍ਰੰਥ ਸਾਹਿਬ ਪਏ ਅੱਗੇ, ਅਸੀਂ ਉਹਨਾਂ ਦੇ ਸਾਹਮਣੇ ਗਲਤ ਵੀ ਨਹੀਂ ਬੋਲਾਂਗੇ, ਝੂਠ ਵੀ ਨਹੀਂ ਮਾਰਾਂਗੇ। ਤੁਹਾਡੇ ਨਾਲ ਇਹੋ ਗੱਲ ਕੀਤੀ ਸੀ ਵੀ ਤੁਸੀਂ ਦੱਸ ਦਿਓ, ਤੁਸੀਂ ਕਹਿੰਦੇ ਵੀ ਇਹ ਮੈਂਬਰਾਂ ਦੀ ਸਲਾਹ ਲੈ ਕੇ ਸਾਰਿਆਂ ਦੀ ਅਸੀਂ ਫੇਰ ਦੱਸ ਸਕਦੇ, ਇਕੱਲਿਆਂ ਦਾ ਕੋਈ ਫੈਸਲਾ ਨਹੀਂ।
ਮੈਂ ਇਕੱਲਾ ਨਹੀਂ, ਮੈਂ ਉਹਨਾਂ ਦਾ ਫੈਸਲਾ
ਅੱਜ ਤੁਸੀਂ ਇਕੱਲੇ ਕਿੱਦਾਂ ਫੈਸਲਾ ਇੱਥੇ ਦੇਣ ਆ ਗਏ, ਮੈਨੂੰ ਇਹ ਦੱਸੋ।
ਬਸ ਬਸ ਇਹ ਗੱਲ ਤਾਂ ਤੁਸੀਂ ਦੱਸੋ ਪ੍ਰਧਾਨ ਸਾਹਿਬ।
ਭਾਈ, ਉਹਨਾਂ ਦਾ ਫੈਸਲਾ, ਉਹਨਾਂ ਨੇ ਮੀਟਿੰਗ ਕੀਤੀ, ਮੈਂ ਉਹਨਾਂ ਦਾ ਫੈਸਲਾ।
ਨਹੀਂ,
ਮੀਟਿੰਗ ਦੇ ਵਿੱਚ ਆ
ਹੁਣ ਮੈਂ
ਇੱਕ ਮਿੰਟ, ਕੱਲ
ਤੁਸੀਂ
ਵੀ ਨਿਕਲ
ਨੂੰ।
ਪ੍ਰਧਾਨ ਸਾਹਿਬ ਤੁਸੀਂ ਕਿਹਾ ਸੀਗਾ ਵੀ ਇੱਕ ਮਿੰਟ, ਤੁਸੀਂ ਕਿਹਾ ਸੀ ਵੀ ਅਗਲੇ ਹਫਤੇ ਸਾਰੇ ਪ੍ਰਧਾਨ ਆਉਣਗੇ ਇੱਥੇ ਤੇ ਬਹਿ ਕੇ ਗੱਲ ਕਰਾਂਗੇ।
ਸਕਦਾ ਸੀ, ਮੈਂ ਵੀ ਮੈਂ ਸਾਰਿਆਂ ਬੰਦਿਆਂ ਲਾਈਵ ਸੁਣਿਆ, ਸਾਰਿਆਂ ਬੰਦਿਆਂ ਲਾਈਵ ਸੁਣਿਆ, ਹੁਣ ਵੀ ਲਾਈਵ ਸੁਣਦੇ ਹੋਣਗੇ, ਉਹ
ਅੱਜ ਤੁਸੀਂ ਇਕੱਲੇ ਬੈਠੇ, ਕੋਈ ਵੀ ਨਹੀਂ ਆਇਆ। ਦੱਸੋ ਕਿਹੜਾ ਬੰਦਾ ਹੈ ਦੂਜਾ ਪ੍ਰਧਾਨ ਆ, ਦੱਸੋ। ਉਹ ਸਾਹਮਣੇ ਆ ਜੇ, ਅੱਗੇ ਆ ਜੇ।
ਜੀ ਜੀ ਜੀ
ਆਪਣੇ ਘਰਾਂ 'ਚ ਬੈਠੇ ਤਮਾਸ਼ਾ ਵੇਖਦੇ ਹੋਣਗੇ। ਆਪਾਂ ਗੁਰੂ ਸਤਿਗੁਰੂ ਮਾਫ ਕਰੇ ਹਨਾ, ਉਹ ਦੇਖਦੇ ਹੋਣਗੇ ਇੱਥੇ ਕੋਈ ਨਹੀਂ ਆਇਆ।
ਜੀ, ਨਹੀਂ ਨਹੀਂ, ਬਿਲਕੁਲ ਸਹੀ ਗੱਲ ਤੁਹਾਡੀ, ਸਹੀ ਜੀ।
ਇੱਥੋਂ ਤੁਸੀਂ ਹਿਸਾਬ ਲਾ ਲਓ ਕਿ ਕਿੰਨੇ ਗੁਰੂ ਘਰ ਦੇ ਦੁਖੀ, ਕਿੰਨੇ ਤੁਹਾਡੇ ਦੁਖੀ ਹੈ, ਤੁਸੀਂ ਆਪ ਸਮਝ ਲਓ।
ਮੈਂ ਚਲੋ
ਇਹਦੇ ਵਿੱਚ ਜੇ ਕੋਈ ਮੇਰਾ ਕਸੂਰ ਹੈ ਤਾਂ
ਤੇ ਤੁਹਾਨੂੰ ਤਾਂ ਹੀ ਤਾਂ ਅੱਗੇ ਕੀਤੀ ਉਹਨਾਂ ਨੇ।
ਸਾਡੀ ਸੰਗਤ ਦੇਖੋ ਜੀ, ਅਸੀਂ ਸਾਡਾ ਨਿਮਰਤਾ, ਅਸੀਂ ਨੀਵੇਂ ਪੈਰੀ ਨੀਵੇਂ ਹੋ ਕੇ ਹੀ ਤੁਹਾਡੇ ਅੱਗੇ ਕਹਿਣ ਲੱਗੇ।
ਮੈਂ ਤੁਹਾਡੇ ਸਾਹਮਣੇ ਆ ਹਨਾ।
ਠੀਕ ਹੈ, ਜੋ ਨਹੀਂ ਆਏ ਅਸੀਂ ਮਹਾਰਾਜ ਸੱਚੇ ਪਾਤਸ਼ਾਹ ਦੇ ਅੱਗੇ ਹਜ਼ੂਰੀ ਦੇ ਇਹੋ ਗੱਲ ਕਰਾਂਗੇ, ਅਸੀਂ ਗੋਲਕ ਲਾਉਂਦੇ।
ਤੁਹਾਡੀ ਕੋਈ
ਠੀਕ ਹੈ ਜੀ,
ਠੀਕ ਹੈ, ਬਸ ਸਹੀ ਹੋਏ
ਸਹੀ ਆਪਣੀ।
ਸੰਗਤ ਜੀ, ਠੀਕ ਹੈ,
ਨਹੀਂ ਆਏ ਫਿਰ ਉਹ ਤੇ ਮਹਾਰਾਜ ਦੀ ਮਿਹਰ ਨਾਲ ਹੀ ਰੱਖ ਦੇਣੀ।
ਮੇਰੇ ਵੱਲੋਂ ਕਦੀ ਕੋਈ ਸ਼ਬਦ
ਓਕੇ।
ਬਸ ਸਹੀ ਹੈ, ਠੀਕ
ਨਿਕਲ ਜੂਗਾ
ਦੇਖੋ ਜੀ, ਤੁਹਾਡਾ
ਹੈ।
ਕਿ ਤੁਸੀਂ ਕਿਉਂ ਲਾਈ, ਨਹੀਂ ਲਾਈ, ਤੇ ਮੈਂ ਕਸੂਰਵਾਰ ਹੋਊਂਗਾ।
ਬੜਾ ਧੰਨਵਾਦ। ਦੇਖੋ ਤੁਹਾਡਾ ਬੜਾ ਧੰਨਵਾਦ ਹੈ, ਤੁਸੀਂ ਆਪਣੇ ਬੋਲਾਂ ਤੇ ਨਿੱਤਰੇ ਹੋ, ਤੁਸੀਂ ਆਏ ਇੱਥੇ ਸਾਡੇ ਸਾਹਮਣੇ, ਅਸੀਂ ਤੁਹਾਡੇ ਘਰ ਜੋੜਦੇ ਹਾਂ, ਮਹਾਰਾਜ ਦੇ ਘਰ ਜੋੜਦੇ ਹਾਂ।
ਗੁਰੂ ਸਾਹਿਬ ਕਿਰਪਾ ਕਰਨ ਹਨਾ,
ਸਾਡੀ ਸੰਗਤਾਂ ਨੂੰ ਇਹੋ ਹੀ ਅਸੀਂ ਗੋਲਕ ਲਾ ਦੇਣੀ, ਅਸੀਂ ਕੱਲ੍ਹ ਲਿਆ ਦਈਏ, ਅਸੀਂ ਪਰਸੋਂ ਲਿਆ ਦਈਏ, ਗੋਲਕ ਲਾ ਜਾਣਾ।
ਜੋ ਤੁਹਾਡੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।